ਅੱਜ ਅਸੀਂ ਤੁਹਾਨੂੰ ਇੱਕ ਬਹਾਦਰ ਤੇ ਹੋਣਹਾਰ ਧੀ ਨਾਲ ਜਾਣੂ ਕਰਵਾਉਣ ਜਾ ਰਹੇ ਹਾਂ, ਜੋ ਫਰੀਦਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਚਮੇਲੀ ਦੀ ਵਸਨੀਕ ਹੈ, ਜਿਸ ਨੇ ਗਰੀਬੀ ਨੂੰ ਆਪਣੇ ਸੁਪਨਿਆਂ ਦੇ ਰਾਹ ਵਿੱਚ ਨਹੀਂ ਆਉਣ ਦਿੱਤਾ। ਇਸ ਪੰਜਾਬੀ ਕੁੜੀ ਨੇ ਅੰਡਰ 17 ਨੈਸ਼ਨਲ ਕਬੱਡੀ ਵਿੱਚ ਚੌਥਾ ਸਥਾਨ ਹਾਸਲ ਕਰਕੇ ਆਪਣੇ ਜ਼ਿਲ੍ਹੇ ਦਾ ਹੀ ਨਹੀਂ ਸਗੋਂ ਪੂਰੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ। ਇੱਕ ਗਰੀਬ ਪਰਿਵਾਰ ਦੀ ਲੜਕੀ ਹੋਣ ਕਾਰਨ ਉਹ ਪਿੰਡ ਦੀ ਇਕਲੌਤੀ ਕਬੱਡੀ ਖੇਡ ਵਿੱਚ ਇਸ ਮੁਕਾਮ ਤੱਕ ਪਹੁੰਚੀ। ਹਰਮੀਤ ਕੌਰ ਦੇ ਨਾਲ ਹੀ Punjab ਦੀਆਂ 12 ਲੜਕੀਆਂ ਮੱਧ ਪ੍ਰਦੇਸ਼ ਦੇ ਬੰਗਲੌਰ ਵਿੱਚ ਰਾਸ਼ਟਰੀ ਖੇਡ ਖੇਡਣ ਲਈ ਗਈਆਂ ਸਨ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਗਰੀਬ ਲੜਕੀ ਦੀ ਜਿੱਤ ਤੋਂ ਬਾਅਦ ਇਲਾਕੇ ਦਾ ਕੋਈ ਵੀ ਆਗੂ ਜਾਂ ਅਧਿਕਾਰੀ ਉਸ ਦਾ ਸਵਾਗਤ ਕਰਨ ਨਹੀਂ ਪਹੁੰਚਿਆ। ਇੱਕ ਪਾਸੇ ਜਿੱਥੇ IPL 'ਚ ਕ੍ਰਿਕਟ ਖਿਡਾਰੀਆਂ ਦੀ ਕਰੋੜਾਂ ਰੁਪਏ ਦੀ ਬੋਲੀ ਲੱਗ ਰਹੀ ਹੈ, ਉੱਥੇ ਹੀ ਹੋਰ ਖੇਡਾਂ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਹੈ। ਇਸ ਧੀ ਨੂੰ ਆਸ਼ੀਰਵਾਦ ਦੇਣ ਲਈ ਕੋਈ ਨਹੀਂ ਆਇਆ। ਇੱਕ ਭਰਾ, ਪਿਤਾ ਮਜ਼ਦੂਰ ਤੇ ਮਾਂ ਕਿਸੇ ਹੋਰ ਦੇ ਖੇਤਾਂ ਵਿੱਚ ਕੰਮ ਕਰਦੀ ਹੈ, ਪਰ ਆਪਣੀ ਧੀ ਨੂੰ ਫੌਜੀ ਬਣਨਾ ਚਾਹੁੰਦੀ ਹੈ ਤੇ ਮਾਂ ਨੇ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ ਤਾਂ ਜੋ ਉਸ ਦੀ ਧੀ ਕਬੱਡੀ ਵਿੱਚ ਦੇਸ਼ ਦਾ ਨਾਂ ਰੋਸ਼ਨ ਕਰੇ ਤੇ ਵੱਡੀ ਹੋ ਕੇ ਆਰਮੀ ਅਫਸਰ ਬਣੇ।
ਮੈਂ ਨੈਸ਼ਨਲ ਲੈਵਲ ਤੇ ਮੱਧ ਪ੍ਰਦੇਸ਼ ਨੈਸ਼ਨਲ ਸਟਾਈਲ ਕਬੱਡੀ ਖੇਡ ਕੇ ਆਇਆ ਸੀ।
ਸਕੂਲ ਗਏ?
ਹਾਂਜੀ, ਸਕੂਲ ਗੇਮਸ।
ਕਿੱਥੇ ਖੇਡ ਕੇ ਆਏ ਸੀ ਔਰ ਕਿੰਨੇ ਤੁਹਾਡੇ ਖਿਡਾਰੀ ਨਾਲ ਗਏ ਸੀ?
ਮੱਧ ਪ੍ਰਦੇਸ਼ ਖੇਡ ਕੇ ਆਏ ਸੀਗੇ, ਨਰਸਿੰਘਪੁਰ ਜ਼ਿਲ੍ਹਾ ਸੀ, ਗਾਡਰਵਾੜਾ ਪਿੰਡ ਸੀ ਉੱਥੇ, ਤੇ 12 ਖਿਡਾਰੀ ਗਏ ਸੀ ਅਸੀਂ।
ਪੂਰੇ Punjab?
ਹਾਂਜੀ, ਪੂਰੇ Punjab.
ਤੇ ਪੂਰੇ Punjab ਦੀ ਟੀਮ ਦੇ ਵਿੱਚ ਤੁਸੀਂ ਫਰੀਦਕੋਟ ਜ਼ਿਲ੍ਹੇ ਤੋਂ ਇਕੱਲੇ?
ਹਾਂਜੀ, ਫਰੀਦਕੋਟ ਤੋਂ ਮੈਂ ਸੀ।
ਤੇ ਕਿਸ ਤਰ੍ਹਾਂ ਤੁਸੀਂ ਇਹ ਗੇਮ ਚੁਣੀ ਹੈ? ਕੀ ਸ਼ੌਂਕ ਸੀਗਾ ਕਿ ਪਹਿਲਾਂ ਵੀ ਕੋਈ ਖੇਡਦਾ ਸੀ ਤੁਹਾਡੇ?
ਨਾ, ਪਹਿਲਾਂ ਕੋਈ ਨਹੀਂ ਖੇਡਦਾ ਸੀ ਹਨਾ। ਭਾਣੇ ਸਕੂਲ 'ਚ ਪੜ੍ਹਦੇ ਸੀ, ਉੱਥੇ ਵੈਸੇ ਹੀ ਟਰਾਇਲ ਦਿੱਤੇ ਸੀਗੇ ਕਬੱਡੀ ਦੇ, ਬਸ ਉਦੋਂ ਤੋਂ ਸ਼ੌਂਕ ਪੈ ਗਿਆ ਤੇ ਖੇਡਣਾ ਸਟਾਰਟ ਕਰਤਾ।
ਤੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੰਮੀ, ਡੈਡੀ, ਇੱਕ ਭਰਾ ਤੇ ਦੋ ਭੈਣਾਂ ਨੇ।
ਬੇਟਾ, ਨੈਸ਼ਨਲ ਦੇ ਨਾਲ ਨਾਲ ਹੁਣ ਤੱਕ ਹੋਰ ਕਿਹੜੇ ਕਿਹੜੇ ਮੁਕਾਬਲੇ ਖੇਡੇ ਤੇ ਕੀ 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 ਪੋਜੀਸ਼ਨ ਤੁਹਾਡੀਆਂ ਆਈਆਂ?
ਖੇਡਾਂ ਵਤਨ Punjab ਦੀਆਂ ਖੇਡੀਆਂ, ਡਿਸਟ੍ਰਿਕਟ ਤੋਂ ਗੋਲਡ ਮੈਡਲ ਆਏ ਅੱਗੇ, ਤੇ ਸਟੇਟ ਖੇਡੀ ਆ ਤੇ ਸਬ ਜੂਨੀਅਰ ਖੇਡੀ ਆ, ਉਹ 'ਚ ਸਟੇਟ 'ਚ ਥਰਡ ਪੋਜੀਸ਼ਨ ਆਈ ਸੀ ਦੋ ਵਾਰੀ। ਹਾਂਜੀ, ਤੇ ਸਕੂਲੀ ਸਟੇਟਸ ਵੀ ਖੇਡਦੇ ਆ।
ਉਹਦੇ 'ਚ ਵੀ ਵਧੀਆ ਪੋਜੀਸ਼ਨ ਆਈ?
ਹਾਂਜੀ, ਸਕੂਲ 'ਚ ਇਸ ਵਾਰ ਪੋਜੀਸ਼ਨ ਨਹੀਂ ਆਈ ਸੀ, ਸਟੇਟ 'ਚ। ਹਾਂ, ਖੇਡਾਂ ਵਤਨ Punjab ਦੀਆਂ ਖੇਡੀਆਂ, ਉਹਦੇ ਵਿੱਚ ਡਿਸਟ੍ਰਿਕਟ 'ਚ ਗੋਲਡ ਮੈਡਲ ਆਏ ਅੱਗੇ। ਸਟੇਟਸ ਖੇਡੀਆਂ ਗਈਆਂ, ਸਬ ਜੂਨੀਅਰ ਸਟੇਟ ਖੇਡੀ ਸੀ, ਉਹ 'ਚ ਥਰਡ ਪੋਜੀਸ਼ਨ ਆਈ ਸੀਗੀ, ਦੋ ਵਾਰ ਖੇਡੇ ਹਾਂ।
ਕਿੱਦਾਂ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈਗਾ ਖੇਡਣ ਨੂੰ ਲੈ ਕੇ, ਪਰਿਵਾਰ ਕਿੰਨੀ ਕੁ ਸਪੋਰਟ ਕਰਦਾ?
ਸਪੋਰਟ ਤਾਂ ਹੀ ਪੂਰੀ ਕਰਦੇ ਆ, ਪਰ ਗਰੀਬੀ ਕਾਰਨ ਥੋੜ੍ਹਾ ਜਿਹਾ ਕਰਨਾ ਪੈ ਜਾਂਦਾ, ਕਦੇ ਕਿਰਾਇਆ ਨਹੀਂ ਹੁੰਦਾ, ਜਾਣਾ ਆਉਣ ਤੋਂ ਵੀ ਰਹਿ ਜਾਂਦਾ ਹੈ।
ਡਾਈਟ?
ਡਾਈਟ ਵੀ ਪੂਰੀ ਨਹੀਂ ਮਿਲਦੀ ਗੀ, ਜੋ ਮਿਲਦਾ ਬਸ ਉਹ ਖਾ ਲਈਦਾ।
ਪ੍ਰੈਕਟਿਸ ਕਰਨ ਫਿਰ ਫਰੀਦਕੋਟ ਹੀ ਜਾਂਦੇ ਹੋ?
ਹਾਂਜੀ, ਫਰੀਦਕੋਟ, ਹਾਂਜੀ, ਰੈਗੂਲਰ।
ਰੈਗੂਲਰ?
ਤੇ ਜਿਸ ਤਰ੍ਹਾਂ ਹੁਣ ਦੂਸਰੇ ਖਿਡਾਰੀਆਂ ਨੂੰ ਮਾਨ ਸਨਮਾਨ ਮਿਲਦਾ ਪਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੂਸਰੇ ਗੇਮਾਂ?
ਤਾਂ ਹਾਲ ਹੀ ਦੇ ਵਿੱਚ IPL ਦੇ ਵਿੱਚ ਬਹੁਤ ਮਹਿੰਗੇ ਖਿਡਾਰੀ ਵਿਕੇ ਨੇ ਹਨਾ ਕ੍ਰਿਕਟ ਵਾਲੇ।
ਹਾਂਜੀ।
ਤੇ ਤੁਹਾਡੀ ਖੇਡ ਕਬੱਡੀ ਹੈਗੀ ਹੈ, ਕਿਵੇਂ ਲੱਗਦਾ ਤੁਹਾਨੂੰ ਵੀ?
ਕ੍ਰਿਕਟ ਖਿਡਾਰੀਆਂ ਨੂੰ ਬਹੁਤ ਸਨਮਾਨ ਮਿਲਦਾ ਵਾ, ਜਿਵੇਂ ਕਬੱਡੀ ਨੂੰ ਵੀ ਉਵੇਂ ਦੇਣਾ ਚਾਹੀਦਾ ਵਾ। ਉਹ Punjab ਦੀ ਖੇਡ ਆ, ਮਾਂ ਖੇਡ ਆ ਅਤੇ ਉਹਨੂੰ ਵੀ ਸਪੋਰਟ ਕਰਨੀ ਚਾਹੀਦੀ ਆ। ਜਿੱਦਾਂ ਹੁਣ ਅਸੀਂ ਨੈਸ਼ਨਲ ਖੇਡ ਕੇ ਆਏ, ਸਾਨੂੰ ਸਾਡੀ ਫੋਰਥ ਰੈਂਕ ਆਇਆ ਸੀ, ਸਾਨੂੰ ਕਿਸੇ ਨੇ ਨਹੀਂ ਰਿਸੀਵ ਕੀਤਾ ਉੱਥੋਂ, ਕਿਸੇ ਨੇ ਨਹੀਂ ਸਾਡਾ ਸਨਮਾਨ ਕੀਤਾ।
ਕਿਸੇ ਨੇ ਕੋਈ ਪੁੱਛਿਆ ਹੀ ਨਹੀਂ?
ਨਾ ਜੀ।
ਹਾਲੇ ਤੱਕ ਵੀ ਨਹੀਂ? ਕਿੰਨੇ ਦਿਨ ਹੋ ਗਏ ਆਏ ਨੂੰ ਵਾਪਸ?
ਹੋ ਗਿਆ, 6-7 ਦਿਨ ਹੋ ਗਿਆ।
ਕੋਈ ਪੁੱਛ ਪੜਤਾਲ ਨਹੀਂ?
ਹਾਂਜੀ।
ਤੇ ਬੇਟਾ, ਹੁਣ ਅੱਗੇ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ ਅੱਗੇ ਲਾਈਫ ਦੇ ਵਿੱਚ?
ਮੈਂ ਆਰਮੀ ਜੁਆਇਨ ਕਰਨਾ
ਹਾਂਜੀ ਬੇਟਾ।
ਕੀ ਮੰਗ ਕਰਦੇ ਹੋ ਸਰਕਾਰ?
ਚਾਹੁੰਦੀ। ਅਸੀਂ ਕਿਰਾਇਆ ਲਗਾ ਕੇ ਬੱਸ 'ਤੇ ਜਾਂਦੇ ਹਾਂ ਰੋਜ਼, ਕਈ ਵਾਰ ਕਿਰਾਇਆ ਹੁੰਦਾ, ਕਈ ਵਾਰ ਨਹੀਂ। ਮੈਂ ਸਰਕਾਰ ਤੋਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਸਾਡੀ ਇਸ ਨਾਲ ਕੋਈ ਸਹਾਇਤਾ ਕੀਤੀ ਜਾਵੇ, ਸਾਨੂੰ ਜਾਣਾ ਆਉਣਾ ਸੌਖਾ ਹੋ ਜਾਵੇਗਾ।
ਆਰਥਿਕ ਮਦਦ ਹੋਣੀ ਜ਼ਰੂਰੀ।
ਹਾਂਜੀ।
ਬੋਲੋ।
ਆਰਥਿਕ ਮਦਦ ਹੋਣੀ ਜ਼ਰੂਰੀ ਹੈ ਜੀ ਸਾਡੀ।
ਸਰ, ਬੱਚੀ ਨਾਲ ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ ਤਾਂ ਸਰ, ਪਰ ਸਹਾਇਤਾ ਸਾਨੂੰ ਥੋੜ੍ਹੀ ਜਿਹੀ ਹੋਣੀ ਚਾਹੀਦੀ, ਮਜਬੂਰੀ ਕਰਦੇ ਆ ਜੀ। ਤਿੰਨ ਧੀਆਂ ਮੇਰੇ ਜੀ ਤੇ ਇੱਕ ਬੇਟਾ, ਉਹ ਵੀ ਵੀ ਘਰ ਦਿਹਾੜੀ ਧੱਪੇ ਜਾਂਦੇ ਆ ਜੀ, ਪਰ ਔਖਾ ਹੋ ਜਾਂਦਾ। ਪਰ ਇੱਥੋਂ ਆਉਣਾ ਹੀ ਜਾਂਦੇ ਬੱਸ ਤੇ, ਕਈ ਵਾਰ ਵਿਚਾਰੀ ਕੋਲ ਕਿਰਾਇਆ ਹੁੰਦਾ, ਕਈ ਵਾਰ ਨਹੀਂ ਹੁੰਦਾ, ਕਈ ਵਾਰ ਉਵੇਂ ਭੱਜ ਜਾਂਦੀ ਆ। ਵੀ ਸੌਖਾ ਹੋ ਜਾਂਦਾ ਜੇ ਕੋਈ ਸਹਾਇਤਾ ਹੋਈ ਹੈ ਸਾਡੀ ਸਰਕਾਰ।
ਹੁਣ ਤੱਕ ਕਦੀ ਕੋਈ ਕਿਸੇ ਨੇ ਕੋਈ ਸਹਾਇਤਾ ਨਹੀਂ ਕੀਤੀ?
ਨਹੀਂ ਸਰ।
ਹੁਣ ਤੱਕ ਸਟੇਟ ਤੇ ਨੈਸ਼ਨਲ ਲੈਵਲ ਤੇ ਖੇਡ ਕੇ ਆਈ?
ਹਾਂਜੀ ਸਰ।
ਕੀ ਲੱਗਦਾ ਕੁਝ ਖੇਡਾਂ ਅਜਿਹੀਆਂ ਜਿਨ੍ਹਾਂ ਦੇ ਖਿਡਾਰੀ ਕਰੋੜਾਂ ਰੁਪਈਆ 'ਚ ਵਿਕਦੇ ਨੇ, ਉਹਨਾਂ ਤੇ ਕਰੋੜਾਂ ਰੁਪਈਆ ਲਗਾਇਆ ਜਾਂਦਾ ਹੈ, ਤੇ ਕੁਝ ਖਿਡਾਰੀ ਅਜਿਹੇ ਹੁੰਦੇ ਜਿੱਦਾਂ ਤੁਹਾਡੀ ਬੇਟੀ ਹੈ ਵੀ ਇਹਨਾਂ ਨੂੰ ਖਾਲੀ ਹੱਥ ਹੀ ਵਾਪਸ ਪਰਤਣਾ ਪੈਂਦਾ ਖੇਡ ਕੇ। ਕਿਵੇਂ ਲੱਗਦਾ ਸਰਕਾਰਾਂ ਦਾ ਇਹ ਰਵੱਈਆ ਕਿੱਦਾਂ ਹੋਣਾ, ਕੀ ਹੋਣਾ ਚਾਹੀਦਾ ਹੈ?
ਰਵੱਈਆ ਸਰ, ਬੱਚਿਆਂ ਨੂੰ ਚਲੋ ਆਪਾਂ ਐਂ ਵੀ ਉਹ ਵੀ ਮਿਹਨਤ ਕਰਦੇ, ਇਹ ਵੀ ਮਿਹਨਤ ਕਰਦੇ ਆ। ਇਹ ਮਿਹਨਤ ਕਰਕੇ ਹੁਣ ਇਹ ਆਏ ਸੀ, ਇਹਨਾਂ ਨੂੰ ਵੀ ਥੋੜ੍ਹੀ ਮਦਦ ਹੋ ਜਾਂਦੀ, ਸੌਖਾ ਹੋ ਜਾਂਦਾ ਗਾ। ਬੱਚੇ ਆਪ ਦਾ ਹੀ ਸੁਧਾਰ ਲਾ ਜਾਂਦੇ ਵੀ ਜਿਵੇਂ ਖੇਡ ਲੈਂਦੇ, ਡਾਈਟ ਵਗੈਰਾ ਖਾ ਲੈਣ, ਵੀ ਅੱਗੇ ਹੋਰ ਜ਼ੋਰ ਲਾ ਕੇ ਖੇਡਣ। ਵੀ ਹੁਣ ਸਾਨੂੰ ਇਹਨਾਂ ਨੂੰ ਪੂਰੀ ਡਾਈਟ ਮਿਲਦੀ ਨਹੀਂ, ਸਾਡੇ ਤਾਂ ਹੁਣ ਜੋ ਬਣਦਾ ਏ, ਜਿਵੇਂ ਬਣਦਾ ਉਹੋ ਜਿਹਾ ਖਾਣਾ ਮਿਲਦਾ, ਨਾ ਪੂਰੀ ਡਾਈਟ ਮਿਲਦੀ ਇਹਨਾਂ ਨੂੰ।
ਕਿਸ ਤਰ੍ਹਾਂ ਬੇਟੀ ਨੂੰ ਹੁਣ ਕੀ ਕੀ ਬਣਨਾ ਦੇਖਣਾ ਚਾਹੁੰਦੇ ਹੋ?
ਆਰਮੀ ਜੁਆਇਨ ਬੱਚੇ ਦਾ ਸੁਪਨਾ ਜੀ ਤੇ ਬੱਚੇ ਦੇ ਮਗਰ ਅਸੀਂ ਉਵੇਂ ਜ਼ੋਰ ਲਾਵਾਂਗੇ।
ਤੇ ਬੱਚੇ ਦਾ ਸੁਪਨਾ ਪੂਰਾ ਕਰੋਗੇ ਤੁਸੀਂ?
ਹਾਂਜੀ ਸਰ।
ਹਾਂਜੀ, ਇਸ ਦਾ ਨਾਮ ਹਰਮੀਤ ਕੌਰ ਹੈ ਜੀ। ਇਹ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੁੱਡੀ ਦੀ 12ਵੀਂ ਕਲਾਸ ਦੀ ਵਿਦਿਆਰਥਣ ਹੈ। ਇਹ ਹੁਣੇ ਹੁਣੇ ਜੋ ਅੰਡਰ 17 ਲੜਕੀਆਂ ਦੀਆਂ ਨੈਸ਼ਨਲ ਗੇਮਸ ਹੋਈਆਂ ਸੀ ਮੱਧ ਪ੍ਰਦੇਸ਼ ਦੇ ਵਿੱਚ, ਉਸ ਦੇ ਵਿੱਚ ਚੌਥੀ ਪੋਜੀਸ਼ਨ ਹਾਸਲ ਕਰਕੇ ਆਈ ਹੈ।
ਸਰ, ਕਿਸ ਤਰ੍ਹਾਂ ਇਹ ਬੱਚਾ ਹੈ, ਮਤਲਬ ਕਿ ਖੇਡ ਦੇ ਵਿੱਚ ਔਰ ਪੜ੍ਹਾਈ ਵਿੱਚ ਕਿਸ ਤਰ੍ਹਾਂ ਹੈਗਾ?
ਹਾਂਜੀ, ਪੜ੍ਹਾਈ ਦੇ ਵਿੱਚ ਬਹੁਤ ਅੱਛੀ ਲੜਕੀ ਹੈ ਔਰ ਡਿਸਪਲਿਨ ਵਾਈਜ਼ ਵੀ, ਨੇਚਰ ਵਾਈਜ਼ ਬਹੁਤ ਅੱਛੀ ਲੜਕੀ ਹੈ, ਬਹੁਤ ਮਿਹਨਤੀ ਲੜਕੀ ਹੈ। ਔਰ ਖੇਡਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਸਨੇ ਹੁਣ ਨੈਸ਼ਨਲ ਲੈਵਲ ਦੇ ਵਿੱਚ ਚੌਥੀ ਪੋਜੀਸ਼ਨ ਹਾਸਲ ਕੀਤੀ ਹੈ, ਮੱਲਾਂ ਮਾਰੀਆਂ। ਇਸ ਤੋਂ ਬਾਅਦ ਖੇਡਾਂ ਵਤਨ Punjab ਦੀਆਂ ਤੇ ਜਿਹੜੀਆਂ Punjab ਸਕੂਲ ਐਜੂਕੇਸ਼ਨ ਦੀਆਂ ਸਾਡੀਆਂ ਗੇਮਸ ਹੁੰਦੀਆਂ, ਉਸ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਇਸ ਲੜਕੀ ਨੇ। ਬਹੁਤ ਹੀ ਮਿਹਨਤੀ ਤੇ ਟੈਲੈਂਟਡ ਲੜਕੀ ਆ।
ਤੇ ਸਰ, Punjab 'ਚ ਕਿੰਨੇ ਬੱਚੇ ਟੋਟਲ ਗਏ ਸੀ?
Punjab ਦੇ ਵਿੱਚੋਂ ਟੋਟਲ 16 ਪਲੇਅਰ ਗਏ ਸੀਗੇ ਜੀ, ਜਿਸ ਦੇ ਵਿੱਚ ਫਰੀਦਕੋਟ ਦੇ ਵਿੱਚੋਂ ਇਕੱਲੀ ਹਰਮੀਤ ਕੌਰ ਨੇ ਪਾਰਟਿਸਿਪੇਟ ਕੀਤਾ ਸੀ।
ਜਿਸ ਤਰ੍ਹਾਂ ਸਰ ਦੇਖਿਆ ਜਾ ਰਿਹਾ ਹੈ, ਕ੍ਰਿਕਟ ਦੀ ਦੁਨੀਆ ਦੇ ਵਿੱਚ ਵੱਡੇ ਵੱਡੇ ਖਿਡਾਰੀਆਂ ਨੂੰ ਇਨਾਮ ਮਿਲਦੇ ਆ, ਇਹ ਜਿਹੜੀ ਮਾਂ ਆਪਣੀ ਪੰਜਾਬੀ ਇਹ ਖੇਡ ਹੈ ਕਬੱਡੀ, ਇਹਨੂੰ ਵੀ ਅਪਰੀਸ਼ੀਏਟ ਕਰਨਾ ਚਾਹੀਦਾ।
ਹਾਂਜੀ, ਬਿਲਕੁਲ ਕਰਨਾ ਚਾਹੀਦਾ। ਜਿਸ ਤਰ੍ਹਾਂ ਹੁਣ IPL ਦੇ ਵਿੱਚ ਸਾਡੇ ਫਰੀਦਕੋਟ ਤੋਂ ਨਮਨ ਧੀਰ ਜੀ ਨੇ, ਉਹਨਾਂ ਨੂੰ ਕਿੰਨੀ ਅੱਛੀ ਕੈਸ਼ ਪ੍ਰਾਈਜ਼ ਮਿਲੀ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਸੈਂਟਰ ਸਰਕਾਰ ਤੇ Punjab ਸਰਕਾਰ ਵੀ ਇਸ ਤਰ੍ਹਾਂ ਦੀਆਂ ਬੱਚਿਆਂ ਦੀ ਬਾਂਹ ਫੜੇ ਤਾਂ ਕਿ ਉਹ ਅੱਗੇ ਜਾ ਕੇ ਇੰਡੀਆ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਾਡੇ ਇੰਡੀਆ ਦਾ ਨਾਮ, Punjab ਦਾ ਨਾਮ ਰੌਸ਼ਨ ਕਰ ਸਕਣ।